ਲਿਆ ਜਾ ਰਿਹਾ ਹੈਗਾ, ਜਿਹਦੇ 'ਚ ਅ, ਜਿਹੜਾ ਹੈਗਾ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈਗੀ, ਲਾਅ ਐਂਡ ਆਰਡਰ ਸਥਿਤੀ ਨੂੰ ਬਰਕਰਾਰ ਕਰਨ ਵਾਸਤੇ ਹੈਗੀ। ਜਦੋਂ ਅਸੀਂ ਇੱਦਾਂ ਦੀ ਜਦੋਂ ਡਿਟੇਲ ਜਿਹੜੀ ਨਿਕਾਲੀ ਹੈ ਤਾਂ ਇਹਦੇ 'ਚ ਜਿਹੜਾ ਹੈਗਾ ਅ, ਜਿਹੜਾ ਇਹਦਾ ਘਰ ਹੈਗਾ, ਇਹਦਾ ਨਾਮ ਗੌਰਵ ਹੈਗਾ। ਇਹਦੇ 'ਚ ਅ, ਪੰਜ ਐਫ ਆਈ ਆਰ ਜਿਹੜੀ ਐਨ ਡੀ ਪੀ ਐਸ ਤਹਿਤ ਦਰਜ ਹੈਗੀ। ਇਹਦੇ ਬ੍ਰਦਰ ਤੇ ਵੀ ਚਾਰ ਐਫ ਆਈ ਆਰ ਜਿਹੜੀ ਹੈ ਦਰਜ ਹੈ। ਇੱਥੇ ਜਿਹੜੇ ਕੰਸਰਨਡ ਮਹਿਕਮੇ ਜਿਹੜੇ ਹੈਗੇ, ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਜਿਹੜੇ ਅਫਸਰ ਸੀਗੇ, ਮੈਜਿਸਟ੍ਰੇਟਸ ਹੈਗੇ, ਅ, ਇਹਦੇ ਇਲਾਵਾ ਜਿਹੜਾ ਕਾਨੂੰਨ ਦੀ ਸਥਿਤੀ ਬਣਾਏ ਰੱਖਣ ਵਾਸਤੇ ਪੁਲਿਸ ਹੈਗੀ, ਉਹ ਮੌਜੂਦ ਹੈ।
ਕਿੰਨੇ ਕਿਹੜੇ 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 ਮਾਮਲੇ ਦਰਜ ਹੈ ਜੀ ਇਹਨਾਂ ਦੇ ਉੱਪਰ?
ਦੇਖੋ, ਇਹਨਾਂ ਦੇ ਐਨਡੀਪੀਐਸ ਤੇ ਅ, ਜਿਹੜੇ ਮਾਮਲੇ ਦਰਜ ਹੈ।
ਸਰ, ਲਗਾਤਾਰ ਹੀ ਇਹ
ਸਰ, ਆਉਣ ਵਾਲੇ ਦਿਨਾਂ 'ਚ ਲਗਾਤਾਰ ਇਦਾਂ ਦੇ ਜਾਰੀ ਰਹਿਣਗੇ ਜਿਹੜੇ ਲੋਕਾਂ ਨੇ?
ਦੇਖੋ ਜੀ ਅ, ਦੇਖੋ ਜੀ, ਇਹਦੇ 'ਚ ਬੜਾ ਸਟਿਕ ਹੈ ਕਿ ਕੰਸਰਨ ਮਹਿਕਮੇ ਵੱਲੋਂ ਅ, ਜਿਹੜਾ ਸਾਨੂੰ ਅ, ਜਦੋਂ ਵੀ ਇਸ ਸੰਬੰਧ ਦੇ ਵਿੱਚ ਅ, ਜਿਹੜੀ ਕਿ ਇਨਫੋਰਮੇਸ਼ਨ ਆਏਗੀ, ਪੁਲਿਸ ਵੱਲੋਂ ਲਗਾਤਾਰ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਸਪੋਰਟ ਪ੍ਰੋਵਾਈਡ ਕੀਤੀ ਜਾਏਗੀ।
ਸਰ,
ਸਰ, ਕਿੰਨੀ
ਆ ਕਿੰਨੇ ਕਿੰਨੇ ਘਰਾਂ ਤੇ ਕਾਰਵਾਈ ਕੀਤੀ?
ਕਿੰਨੇ ਕਿੰਨੇ ਟੋਟਲ ਕਿੰਨੇ ਘਰ ਹੈਗੇ ਨੇ?
ਦੇਖੋ ਦੇਖੋ ਅ, ਉਹ- ਉਹ- ਹੁਣ ਤੱਕ ਅਸੀਂ ਅ, ਜਿਹੜੇ ਸੱਤ ਸੱਤ ਕਾਰਵਾਈਆਂ ਹੈਗੀ ਜਿਹੜੇ ਕੰਸਰਨ ਮਹਿਕਮੇ ਵੱਲੋਂ ਹੈ, ਉਹ ਕੀਤੀ ਗਈ ਹੈਗੀ, ਜਿਹਦੇ ਚ ਪੁਲਿਸ ਵਾਲਾ ਜਿਹੜਾ ਹੈਗਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਲਈ ਫੋਰਸ ਹੈ ਜਿਹੜੀ ਪ੍ਰੋਵਾਈਡ ਕੀਤੀ ਗਈ ਹੈ।
ਕਿੰਨੇ ਘਰ ਇੱਥੇ ਜਿਹੜੇ ਹੁਣ ਤੱਕ ਕਿੰਨੀਆਂ ਕਾਰਵਾਈਆਂ ਕੀਤੀਆਂ ਤੇ?
ਤੁਹਾਨੂੰ ਪਤਾ ਹੈ ਕਿ ਅ, ਇਹਦੇ ਚ ਜਿਹੜਾ ਹੈਗਾ ਪੁਲਿਸ ਦੇ ਦੁਆਰਾ ਅ, ਅ, ਜਿਹੜਾ ਇਹਦੇ ਤੇ ਤੁਹਾਨੂੰ ਵੀ ਅ, ਇਸ ਸੰਬੰਧ ਵਿੱਚ ਹੈਗਾ, ਕਿਉਂਕਿ ਅ, ਇਸ ਪਿੰਡ ਦੇ ਵਿੱਚ ਕਾਫੀ ਸਾਰੇ ਲੋਕੀ ਜਿਹੜੇ ਹੈਗੇ ਡਰੱਗਸ ਦੇ ਵਿੱਚ ਇਨਵੋਲਵ ਹੈਗੇ। ਇਸ ਕਰਕੇ ਜਿਹੜਾ ਹੈਗਾ ਇੱਥੇ ਅ, ਜਿਹੜਾ ਹੈਗਾ ਪ੍ਰੋਪਰ ਜਿਹੜਾ ਪੁਲਿਸ ਦਾ ਜ਼ਾਬਤਾ ਹੈ ਇਨਸ਼ੋਰ ਕੀਤਾ ਹੈ।
ਸਰ, ਨਸ਼ੇ ਦੇ ਨਾਲ ਨਾਲ ਜਿਹੜੀ ਨਜਾਇਜ਼ ਨਜਾਇਜ਼ ਤੌਰ ਤੇ ਬਣਾਇਆ ਤਾਂ ਵੀ ਢਾਇਆ ਗਿਆ ਨੇ।
ਸਰ। ਦੇਖੋ, ਉਹ ਤਾਂ ਕੰਸਰਨ ਮਹਿਕਮੇ ਤੋਂ ਤੁਸੀਂ ਅ, ਜਿਹੜਾ ਹੈਗਾ ਉਹ ਅ, ਉਹਦੇ ਜਵਾਬ ਦੇ ਕੰਸਰਨ ਮਹਿਕਮਾ ਹੈ।
ਸਰ, ਯੁੱਧ ਨਸ਼ਾ ਵਿਰੁੱਧ ਨਾਲ ਜੋੜ ਸਕਦੇ ਹਾਂ ਜੀ ਇਹਨੂੰ ਜੀ?
ਜੀ ਜੀ ਬਿਲਕੁਲ ਜੀ।